ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੋਰਡ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀਐਸਯੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਜੁਝਾਰੂ ਮੁਲਾਜ਼ਮ ਸਾਥੀਓ, ਅਸੀਂ ਅੱਜ ਦੀ ਇਸ ਮੀਟਿੰਗ ਦੇ ਪਹੁੰਚੇ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਅੱਜ ਜਿਹੜੀ ਇਹ ਐਮਰਜੈਂਸੀ ਮੀਟਿੰਗ ਬੁਲਾਈ ਗਈ ਹੈ, ਇਹ ਆਪਣੇ ਤੋਂ ਪਹਿਲਾਂ ਇੱਕੀ ਤਰੀਕ ਯਾਨੀ ਕਿ ਕੱਲ੍ਹ ਤੋਂ work to work to rule ਲਾਗੂ ਕਰਨ ਦਾ ਸੰਘਰਸ਼ ਪ੍ਰੋਗਰਾਮ ਆਇਆ ਹੈ, ਕੱਲ੍ਹ ਤੋਂ ਪ੍ਰੋਗਰਾਮ ਹੈ। ਉਹ ਤੋਂ ਬਾਅਦ ਇੱਕ ਤਰੀਕ ਨੂੰ, ਇੱਕ ਸਤੰਬਰ ਨੂੰ ਬਿਜਲੀ ਮੰਤਰੀ ਦੇ ਖਿਲਾਫ ਅੰਮ੍ਰਿਤਸਰ ਵਿਖੇ ਵੱਡਾ ਧਰਨੇ ਦਾ ਪ੍ਰੋਗਰਾਮ ਆਇਆ। ਇਹ ਤਿੰਨ ਜਿਹੜੇ ਹੈਗੇ ਮੇਨ ਪ੍ਰੋਗਰਾਮ, ਤਿੰਨ ਏਜੰਡੇ ਇਹ ਜਿਨ੍ਹਾਂ ਤੇ ਅੱਜ ਆਪਾਂ ਵਿਚਾਰ ਕਰਨੀ ਹੈ ਤੇ ਜਿਹੜੇ ਆਪਾਂ ਨੇ ਲਾਗੂ ਵੀ ਕਰਨੇ ਹੈਗੇ ਆ। ਉਹ ਤੋਂ ਬਾਅਦ ਇੱਕ ਆਪਣੇ ਚੌਥਾ ਜਿਹੜਾ ਹੈ ਏਜੰਡਾ, ਉਹ ਆਪਣੇ ਗਿਆਨ ਜੀ ਦੇ ਰਿਟਾਇਰਮੈਂਟ ਸੰਬੰਧੀ ਹੈ। ਉਹ ਤੀਹ ਤਰੀਕ ਦੀ ਫਾਈਨਲ ਹੈ, ਉਹਦੇ ਬਾਰੇ ਪ੍ਰਧਾਨ ਜੀ ਪੂਰਾ ਸੰਖੇਪ ਦੇ ਬਾਅਦ 'ਚ ਦੱਸ ਦੇਣਗੇ। ਤੇ ਹੁਣ ਮੈਂ ਆਪਣੇ ਸਵਰਨ ਜੀ ਨੂੰ ਬੇਨਤੀ ਕਰਾਂਗਾ, ਉਹ ਸਟੇਜ ਤੇ ਆਏਂਗੇ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਆ ਜਾਓ, ਆ ਜਾਓ, ਆ ਜਾਓ।
ਮੈਂ ਸੁਖਦੇਵ ਸਿੰਘ ਰਠੌਰ, ਪ੍ਰਧਾਨ ਡਿਵੀਜ਼ਨ ਰਾਜਪੁਰਾ। ਅੱਜ ਦੀ ਮੀਟਿੰਗ ਹੈ ਕਿ ਸਾਡੇ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਪ੍ਰੋਗਰਾਮ ਨੇ ਇੱਕੀ ਤਰੀਕ ਤੋਂ ਇਕੱਤੀ ਤਰੀਕ ਤੱਕ ਵਰਕ ਰੂਲ ਹੈ, ਉਸ ਕਰਕੇ ਮੀਟਿੰਗ ਹੈ। ਇੱਕ ਤਰੀਕ ਨੂੰ ਧਰਨਾ ਦੇਣ ਜਾ ਰਹੇ ਹਾਂ ਅਸੀਂ ਬਿਜਲੀ ਮੰਤਰੀ ਈਟੀਓ ਸਾਹਿਬ ਦੀ ਕੋਠੀ ਦੇ ਅੱਗੇ ਅੰਮ੍ਰਿਤਸਰ ਗੁਰੂ ਕੀ ਨਗਰੀ ਵਿੱਚ, ਜਿਹੜਾ ਕਿ ਧਰਨਾ ਸਾਡਾ ਇੱਕ ਲਾਮਿਸਾਲ ਹੋਏਗਾ। ਉਦੋਂ ਬਾਅਦ ਚ ਮਾਰਚ ਹੋਵੇਗਾ। ਪਹਿਲਾਂ ਦੋ ਧਰਨੇ ਅਸੀਂ ਇੱਕ ਬਰਨਾਲੇ ਲਾ ਕੇ ਆਏ ਐਤਵਾਰ ਨੂੰ, ਇੱਕ ਚੱਬੇਵਾਲ ਜੋ ਹੁਸ਼ਿਆਰਪੁਰ ਚ ਪੈਂਦਾ, ਉੱਥੇ ਲਾ ਕੇ ਆਏ ਆ। ਦੋ ਧਰਨੇ ਜਿਹੜੇ ਨੇ ਦੁਬਾਰਾ ਫੇਰ ਲੱਗਣੇ ਨੇ, ਇੱਕ ਡੇਰਾ ਬਾਬਾ ਨਾਨਕ ਉੱਥੇ ਲਾਣਾ ਹੈ, ਇੱਕ ਗਿੱਦੜਬਾਹਾ, ਜੋ ਚਾਰ ਐਮਐਲਏ ਨੇ ਉਹਨਾਂ ਦੇ ਹਲਕਿਆਂ ਦੇ ਅੰਦਰ ਜਿਹੜੇ ਧਰਨੇ ਨੇ। ਸਾਡੇ ਵੱਲੋਂ ਸਮੁੱਚੇ ਪੰਜਾਬ ਦੇ ਯੂਟੀ ਇੰਪਲਾਈਜ਼ ਰਿਟਾਇਰ ਜਥੇਬੰਦੀਆਂ, ਮੌਜੂਦਾ ਜਥੇਬੰਦੀਆਂ, ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਸਾਂਝੇ ਤੌਰ ਤੇ ਜਿਹੜਾ ਹੈ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਜੋ ਇਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ ਸੀ, ਆਉਂਦਿਆਂ ਸਾਰ ਜਿਹੜੀ ਪੁਰਾਣੀ ਪੈਨਸ਼ਨ ਹੈ ਉਸ ਨੂੰ ਅਸੀਂ ਲਾਗੂ ਕਰਾਂਗੇ, ਜਿਹੜੀ ਨਵੀਂ ਪੈਨਸ਼ਨ ਜਿਹੜੀ ਚੱਲਦੀ ਹੈ ਉਸ ਨੂੰ ਕੈਂਸਲ ਕਰਕੇ ਜਿਹੜੀ ਹੈ ਅਸੀਂ ਨਵੇਂ ਸਿਰੇ ਤੋਂ ਜੀਪੀਐਫ ਖਾਤੇ ਖੋਲ੍ਹ ਕੇ ਜੋ ਪੁਰਾਣੀ ਪੈਨਸ਼ਨ ਦੀ ਰੂਪਰੇਖਾ ਹੈ ਉਹਦੇ ਵਿੱਚ ਅਸੀਂ ਜਿਹੜੀ ਹੈ ਇਹਨੂੰ ਤਬਦੀਲ ਕਰਾਂਗੇ। ਪਰ ਇਸ ਤੋਂ ਇਹ ਮੁੱਕਰ ਗਏ ਨੇ। ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਪੈਂਤੀ ਪੈਂਤੀ ਸਾਲ ਨੌਕਰੀ ਕਰਨ ਤੋਂ ਬਾਅਦ ਸਾਨੂੰ ਜਿਹੜਾ ਬੁਢਾਪਾ ਹੈ ਸਾਡਾ, ਇਹ ਪੈਨਸ਼ਨ ਦੇ ਸਿਰ ਤੇ ਲੰਘਦਾ, ਤਾਂ ਕਿ ਸਾਡੀ ਪੈਨਸ਼ਨ ਹੈ ਸਾਥੀਆਂ ਦੀ ਜਿਹੜੀ ਦੋ ਹਜ਼ਾਰ ਚਾਰ ਤੋਂ ਬਾਅਦ ਬੰਦ ਹੋਈ ਸੀਗੀ, ਉਦੋਂ ਵੀ ਬੀਜੇਪੀ ਸਰਕਾਰ ਸੀਗੀ, ਅੱਜ ਵੀ ਬੀਜੇਪੀ ਸਰਕਾਰ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ ਪੂਰੇ ਹਿੰਦੁਸਤਾਨ ਦੇ ਸਮੁੱਚੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਜਿਹੜੀ ਇਹ ਮੰਗ ਹੈ, ਬੜੀ ਵੱਡੀ ਮੰਗ ਹੈ, ਇਹ ਜਿਹੜੀ ਮੰਗ ਮੰਨੀ ਜਾਵੇ ਤਾਂ ਕਿ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ ਸਾਡੀ ਉਹ ਬਹਾਲ ਹੋਵੇ, ਜੀਪੀ ਫੰਡ ਖਾਤਾ ਖੁੱਲ੍ਹੇ, ਉਹਨਾਂ ਦਾ ਫੰਡ ਹੈ ਜਿਹੜਾ ਉਹ ਫੰਡ ਕਟੌਤੀ ਹੋਵੇ ਤਾਂ ਕਿ ਉਹਨਾਂ ਦਾ ਬੁਢਾਪੇ ਦੇ ਅੰਦਰ ਇੱਕ ਵੱਡਾ ਸਹਾਰਾ ਬਣੇ।
ਕੀ ਤੁਹਾਡਾ ਸੰਘਰਸ਼ ਹੋ ਜੇ ਮੀਟਿੰਗ ਰਿਕਾਰਡ ਨਹੀਂ ਹੁੰਦੀ ਅੱਗੇ?
ਮੇਨ ਸਾਡਾ ਬਾਈ ਤਰੀਕ ਨੂੰ ਅਸੀਂ ਜੋ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ ਉਹ ਰੈਲੀ ਕਰਾਂਗੇ ਗੇਟ ਅੱਗੇ, ਡਿਵੀਜ਼ਨ ਦੇ ਗੇਟ ਅੱਗੇ। ਸਾਡਾ ਵਰਕ ਰੂਲ ਹੈ, ਕੱਲ੍ਹ ਤੋਂ ਸ਼ੁਰੂ ਹੈ। ਅੱਠ ਘੰਟੇ ਅਸੀਂ ਆਪਣੀ ਜਿਹੜੀ ਡਿਊਟੀ ਹੈ ਸਾਡੇ ਸਾਥੀ ਦੇਣਗੇ। ਜਿਹੜੇ ਸ਼ਿਫਟਾਂ ਵਿੱਚ ਸਾਥੀ ਸਾਡੇ ਆਉਂਦੇ ਨੇ, ਉਹ ਵੀ ਆਪਣੇ ਅੱਠ ਘੰਟੇ ਡਿਊਟੀ ਲਾ ਕੇ ਉਦੋਂ ਬਾਅਦ ਦੇ ਅੰਦਰ ਜੋ ਅਸੀਂ ਕਿਤੇ ਹਨੇਰਾ ਤੂਫਾਨ ਆਉਂਦਾ ਜਾਂ ਮੀਂਹ ਕਣੀ ਆਉਂਦਾ ਸੀ, ਅਸੀਂ ਲਾਈਨਾਂ ਚਲਾਉਂਦੇ ਸੀਗੇ, ਉਹ ਅਸੀਂ ਬਿਲਕੁਲ ਵੀ ਨਹੀਂ ਚਲਾਵਾਂਗੇ। ਜੋ ਜੋ ਸਾਡੀਆਂ ਮੰਗਾਂ ਨੇ ਜਦੋਂ ਤੱਕ ਲਾਗੂ ਨਹੀਂ ਹੁੰਦੀਆਂ, ਇਹ ਜਿਹੜੇ ਸੰਘਰਸ਼ ਨੇ ਵੱਡੀ ਪੱਧਰ ਤੇ ਜਿਹੜੇ ਸੰਘਰਸ਼ ਨੇ ਸਾਡੇ ਜਿਹੜੇ ਨੇ ਹੁਣ ਪੰਜਾਬ ਦੇ ਅੰਦਰ ਹੋਣਗੇ।